ਗੱਲ Australia Study visa ਦੀ ਕਰਾਂਗੇ। ਬਹੁਤ ਸਾਰੇ ਸਵਾਲ ਜਿਸ ਟੌਪਿਕ ਦੇ ਉੱਪਰ ਆ ਰਹੇ ਨੇ, ਅਸੀਂ ਪਹਿਲਾਂ ਵੀ ਇਸ ਉੱਪਰ ਵੀਡੀਓਜ਼ ਬਣਾਈਆਂ ਹੋਈਆਂ ਜੀ। regional area ਅਗਰ ਸਟੂਡੈਂਟ ਸਿਲੈਕਟ ਕਰਦਾ ਹੈ, ਕੀ ਕੀ ਬੈਨੀਫਿਟ ਉਹਨਾਂ ਨੂੰ ਮਿਲ ਸਕਦੇ ਨੇ? ਕਈ ਸਟੂਡੈਂਟ ਸੋਚਦੇ ਨੇ ਸ਼ਾਇਦ ਅਸੀਂ regional area ਸਿਲੈਕਟ ਕਰਾਂਗੇ, ਪੜ੍ਹਾਈ ਬੜੀ ਸੌਖੀ ਹੋ ਜਾਏਗੀ ਤੇ ਕੰਮ ਦੇ ਮੌਕੇ ਸ਼ਾਇਦ ਸਾਨੂੰ ਜ਼ਿਆਦਾ ਮਿਲ ਜਾਣਗੇ, ਖਰਚਾ ਸਾਡਾ ਘੱਟ ਹੋਏਗਾ। ਸੋ ਇਹਨਾਂ ਸਭ ਦੀ ਕਲੈਰਿਟੀ ਜ਼ਰੂਰ ਦਵਾਂਗੇ, regional area ਜਾਂਦੇ ਹੋ ਤਾਂ ਕਿਹੜੀ ਕਿਹੜੀ ਗੱਲਾਂ ਦਾ ਫਰਕ ਪੈ ਸਕਦਾ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਔਰ ਇਹ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਬੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸੋ ਮੈਮ, ਜ਼ਰੂਰ ਦੇਖੋ, ਅੱਜ ਦੇ ਟੌਪਿਕ ਬਾਰੇ ਗੱਲ ਹੋ ਚੁੱਕੀ ਹੈ ਸਟਾਰਟਿੰਗ ਵਿੱਚ, ਤਾਂ ਜ਼ਰੂਰ ਦੱਸੋ ਸਟੂਡੈਂਟਸ ਨੂੰ, ਇਸ ਟੌਪਿਕ ਤੇ ਕਲੈਰਿਟੀ ਦਿਓ, ਕੀ ਫਰਕ ਹੈ regional area ਵੱਲ ਅਗਰ ਸਟੂਡੈਂਟ ਅੱਗੇ ਵੱਧਦਾ ਹੈ?
ਹਰਜੋਤ, ਸਭ ਤੋਂ ਬੜੀ ਗੱਲ regional area ਦੀ ਜਿਹੜੀ ਹੈ, ਕੋਈ ਵੀ ਬੱਚਾ ਆਪਣਾ ਇੰਡੀਆ ਤੋਂ ਜਾਂਦਾ, ਮੰਨ ਲਓ ਦਿੱਲੀ ਤੋਂ ਜਾ ਰਿਹਾ ਜਾਂ ਮੁੰਬਈ ਤੋਂ ਜਾ ਰਿਹਾ, ਉਹ ਇੱਕ ਅਲੱਗ ਗੱਲ ਹੈ ਕਿਉਂਕਿ ਬੜੀ ਫਾਸਟ ਲਾਈਫ ਤੋਂ ਜਾ ਰਹੇ ਆ ਤੇ ਉਹ ਐਡਜਸਟ ਹੋ ਸਕਦੇ ਆ। ਕੋਈ ਚੰਡੀਗੜ੍ਹ, ਲੁਧਿਆਣਾ ਜਾਂ ਰੂਰਲ area ਤੋਂ ਇੱਕਦਮ ਮੁੰਬਈ ਪਹੁੰਚ ਜਾਏਗਾ ਤੇ ਉਹਨੂੰ ਐਡਜਸਟ ਕਰਨਾ ਮੁਸ਼ਕਲ ਹੁੰਦਾ ਹੈ। ਐਦਾਂ ਹੀ ਉੱਥੇ ਜਾ ਕੇ ਸਿਡਨੀ ਐਂਡ ਮੈਲਬਰਨ ਥੋੜ੍ਹਾ ਜਿਹਾ ਫਾਸਟ ਲਾਈਫ ਹੋ ਜਾਏਗੀ, ਸਿਡਨੀ ਬਹੁਤ ਫਾਸਟ ਹੋਏਗੀ। ਤੇ ਜੇ ਥੋੜ੍ਹਾ regional 'ਚ ਜਾਏਗਾ ਤੇ ਉਹਨੂੰ ਆਪਣਾ ਵਰਗਾ ਲੱਗੇਗਾ, ਉਹਨੂੰ ਕੋਈ ਓਪਰਾ ਨਹੀਂ ਲੱਗੇਗਾ।
ਹੂੰ
ਲੋਕ ਮਿਲਣਸਾਰ ਹੋਣਗੇ, ਇੱਕ ਦੂਸਰੇ ਨੂੰ ਜਾਣਦੇ ਹੋਣਗੇ। ਜਿੰਨੀ ਬੜੀ ਸਿਟੀ ਉਨਾ ਹੀ ਲੋਕ ਰੁੱਖੇ ਹੋਣਗੇ, ਉਹਨਾਂ ਦੇ ਕੋਲ ਟਾਈਮ ਨਹੀਂ ਹੋਏਗਾ। ਸੈਕਿੰਡ, ਜਿੰਨਾ ਬੜਾ ਸ਼ਹਿਰ ਉਨਾ ਹੀ ਖਰਚਾ ਜ਼ਿਆਦਾ। ਜਿਹੜਾ ਥੋੜ੍ਹਾ ਛੋਟਾ ਹੋਏਗਾ ਉੱਥੇ ਖਰਚਾ ਘੱਟ ਹੋਏਗਾ। ਤੁਹਾਡੇ ਜਿਹੜੇ ਐਕਸਪੈਂਸਿਸ, ਮੇਨ ਲਿਵਿੰਗ ਐਕਸਪੈਂਸਿਸ ਕਾਫੀ ਤੁਹਾਡੇ ਸੇਵ ਹੋ ਜਾਂਦੇ ਆ।
ਹੂੰ
ਟਰਾਂਸਪੋਰਟੇਸ਼ਨ, ਲਿਵਿੰਗ, ਇਹ ਬਹੁਤ ਸੇਵਿੰਗ ਹੁੰਦੀ ਹੈ। ਥਰਡ, ਤੁਸੀਂ ਜੇ ਮਾਰਾ ਮਾਰ ਚ ਨਹੀਂ ਹੋ, ਜ਼ਿੰਦਗੀ ਦੀ ਇੰਨੀ ਦੌੜ ਭੱਜ 'ਚ ਨਹੀਂ ਹੋ, ਆਪਣੇ ਵਾਸਤੇ ਟਾਈਮ ਕੱਢ ਸਕਦੇ ਹੋ ਤੇ ਫਰਸਟ੍ਰੇਸ਼ਨ 'ਚ ਨਹੀਂ ਆਓਗੇ ਔਰ ਤੁਸੀਂ ਪੜ੍ਹਾਈ ਦੀ ਤਰਫ ਧਿਆਨ ਲਾਓ।
ਹੂੰ
ਅਦਰਵਾਈਜ਼ ਤੁਸੀਂ ਜਿਸ ਮਕਸਦ ਵਾਸਤੇ ਗਏ ਹੋ ਪੜ੍ਹਾਈ ਵਾਸਤੇ, ਉਹ ਨਹੀਂ ਹੁੰਦੀ ਹੈ। ਯਕੀਨ ਮੰਨੋ, ਮੈਂ ਇਹੋ ਜਿਹੇ ਬੱਚੇ ਦੇਖੇ ਆ ਜਿਹੜੇ ਕਿ ਪੱਚੀ ਪੱਚੀ ਹਜ਼ਾਰ ਡਾਲਰ ਜਿਹੜੇ ਆ ਸਮੈਸਟਰ ਦੀ ਫੀਸ ਦੇ ਕੇ ਫੇਲ ਹੋ ਗਏ, ਕਿਉਂਕਿ ਉਹਨਾਂ ਦਾ ਜਿਹੜਾ ਕੰਮ ਹੈ ਉਹ ਉਸ ਟਾਈਮ ਖਾਲੀ ਜਿਹੜਾ ਹੈਗਾ ਕਿ ਧਿਆਨ ਉਹਨਾਂ ਦਾ ਸਾਰਾ ਕੰਮ ਵੱਲ ਚਲਿਆ ਗਿਆ, ਆਪਣੇ ਖਰਚੇ ਕੱਢਣ ਵਾਸਤੇ।
ਹੂੰ
ਕੰਮ ਕਿਉਂ ਕਰਨਾ ਹੈ? ਕਿਉਂਕਿ ਆਪਣੀ ਲਿਵਿੰਗ ਕਾਸਟ ਇਹਨਾਂ ਨੇ ਕੱਢਣੀ ਹੈ।
ਹੂੰ
ਜੇ ਲਿਵਿੰਗ ਕਾਸਟ ਦੀ ਤਰਫ ਸਾਰਾ ਧਿਆਨ ਚਲਿਆ ਗਿਆ ਤੇ ਨੈਚੁਰਲ ਹੈ ਉਹਨਾਂ ਦੀ ਫੀਸਾਂ ਖਰਾਬ ਹੋ ਗਈ, ਫੇਲ ਹੋ ਗਏ। ਤੇ ਬੈਟਰ ਹੈ ਤੁਸੀਂ ਥੋੜਾ ਕੰਫਰਟੇਬਲ ਜਗ੍ਹਾ 'ਚ ਜਾਓ। ਹੁਣ ਕੁਐਸਚਨ ਉੱਠੇਗਾ, regional area 'ਚ ਕਿਹੜੇ regional area 'ਚ ਜਾਈਏ?
ਬਿਲਕੁਲ।
ਤੁਹਾਡਾ ਦੇਖੋ ਜੀ, ਵੈਸਟਰਨ Australia ਵੀ ਹੈ, ਸਾਊਥ Australia ਵੀ ਹੈ, ਡਾਰਵਿਨ ਹੈ, ਠੀਕ ਹੈ, ਇੱਦਾਂ ਬਹੁਤ ਸਾਰੇ area ਹੈ ਕਿ ਤੁਸੀਂ ਹੁਣ ਕਿਹੜਾ area ਚੂਜ਼ ਕਰਨਾ ਹੈ। ਕਈਆਂ ਦੇ ਤੇ ਰਿਲੇਟਿਵਸ ਹੈ, ਕਿਸੇ ਦੇ ਵੈਸਟਰਨ Australia ਬੈਠੇ ਆ, ਕਿਸੇ ਦੇ ਸਾਊਥ Australia ਬੈਠੇ ਆ, ਕਿਸੇ ਦੇ ਡਾਰਵਿਨ ਬੈਠੇ ਆ।
ਤਸਮਾਨੀਆ, ਤਸਮਾਨੀਆ ਬਹੁਤ ਸੋਹਣੀ ਘੁੰਮਣ ਫਿਰਨ ਦੀ ਜਗ੍ਹਾ।
ਹੂੰ
ਵੈਸਟਰਨ Australia, ਪੀਆਰ ਅਡਾਪਟੇਬਿਲਟੀ ਬਹੁਤ ਹੈ। ਮਾਈਨਸ ਹੈ, gold mines, uranium mine, world 'ਚ ਜਿਹੜਾ ਹਰ ਬੰਦਾ ਪਾਗਲ ਹੋਇਆ ਪਿਆ ਹੈ ਗੋਲਡ ਵਾਸਤੇ, ਗੋਲਡ ਦੀ ਮਾਈਨਸ ਹੈ।
ਹੂੰ ਹੂੰ ਜੀ।
ਤੇ ਉੱਥੇ ਮਾਈਨਿੰਗ ਦਾ ਕੰਮ ਬਹੁਤ ਜ਼ਿਆਦਾ ਹੈ। ਯੂਰੇਨੀਅਮ ਜਿਹੜਾ ਇੰਨਾ ਐਕਸਪੈਂਸਿਵ ਹੈ, ਉੱਥੇ ਜੌਬ ਓਪਰਚੁਨਿਟੀ ਬਹੁਤ ਜ਼ਿਆਦਾ ਹੈ, ਪੋਪੂਲੇਸ਼ਨ ਜ਼ਿਆਦਾ ਨਹੀਂ।
ਹੂੰ
ਲੇਕਿਨ ਕੋਈ ਵੀ ਜਦ ਪੇਰੈਂਟਸ ਪੈਸਾ ਲਾਉਂਦੇ ਆ ਤੇ ਰਿਟਰਨ ਔਨ ਇਨਵੈਸਟਮੈਂਟ ਦੇਖਦੇ ਆ। ਹੁਣ ਰਿਟਰਨ ਔਨ ਇਨਵੈਸਟਮੈਂਟ ਕੀ ਹੋਏਗੀ? ਜਿਹੜੀ ਤੁਸੀਂ ਫੀਸ ਲਾਈ ਹੈ। ਫਿਰ ਜਦ ਤੁਸੀਂ ਚਾਹੁੰਦੇ ਹੋ ਕਿ ਬੱਚੇ ਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲੇ, ਫਿਰ ਉਹ ਸਟੇਟ ਜਾ ਦੇਖੋਗੇ ਜਲਦੀ ਕੰਮ ਮਿਲੇ, ਸਟੇਟ ਵੀ ਤੁਹਾਨੂੰ ਸਪਾਂਸਰਸ਼ਿਪ ਦੇ, ਨੋਮੀਨੇਸ਼ਨ ਕਰੇ। ਉਹ ਸਾਊਥ Australia ਜ਼ਿਆਦਾਤਰ ਕੰਫਰਟੇਬਲ ਹੈ ਇਹਨਾਂ ਚੀਜ਼ਾਂ 'ਚ। ਨੋਮੀਨੇਸ਼ਨ ਵੀ ਮਿਲਦੀ ਹੈ ਤੁਹਾਨੂੰ, ਰਹਿਣ ਦੇ ਖਰਚੇ ਵੀ ਘੱਟ ਹੈ। ਔਰ ਮਤਲਬ ਤੁਸੀਂ ਇਹ ਸਮਝੋ ਕਿ ਸਾਊਥ Australia ਪੜ੍ਹਨ ਦੇ ਪੁਆਇੰਟਸ ਅਲੱਗ ਹੈ, ਫਿਰ ਸਟੇਟ ਨੋਮੀਨੇਸ਼ਨ ਅਲੱਗ ਹੈ, ਫਿਰ ਏਅਰਪੋਰਟ ਤੇ ਪਿਕਅਪ ਸਰਵਿਸਿਜ਼ ਅਲੱਗ ਹੈ ਇਹਨਾਂ ਦੀਆਂ, ਐਂਡ ਪਲੇਸਮੈਂਟ ਆਪ ਸਾਊਥ Australia ਗਵਰਨਮੈਂਟ ਦਾ ਜਿਹੜਾ ਹੈਲਪ ਡੈਸਕ ਹੈ, ਉਹ ਸਟੂਡੈਂਟ ਦੀ ਪਲੇਸਮੈਂਟ ਵੀ ਕਰਾ ਰਿਹਾ, ਯੂਨੀਵਰਸਿਟੀ ਵੀ ਪਲੇਸਮੈਂਟ ਕਰਾ ਰਹੀ ਹੈ।
ਹੂੰ
Post study work permit Sydney, Melbourne ਇਹੋ ਜਿਹੀ ਜਗ੍ਹਾ ਟੂ ਇਅਰਸ ਦਾ, ਇੱਧਰ ਤੁਸੀਂ ਆਓਗੇ regional ਚ ਥ੍ਰੀ ਇਅਰ ਦਾ। ਵਰਕਿੰਗ ਰਾਈਟ ਬਾਕੀ ਜਗ੍ਹਾ ਜਿਹੜਾ ਫੋਰ ਵੀਕਲੀ ਤੁਹਾਨੂੰ ਵੀਹ ਘੰਟੇ ਦਾ ਮਿਲੇਗਾ, ਚਾਲੀ ਘੰਟੇ ਫੋਰਟਨਾਈਟਲੀ, ਤੇ ਇੱਥੇ ਫੋਰਟਨਾਈਟਲੀ ਅਠਤਾਲੀ ਘੰਟੇ, ਮਤਲਬ ਚੌਵੀ ਘੰਟੇ ਹਫਤੇ ਦੇ।
ਜੀ।
ਇੰਨੇ ਹੀ ਜ਼ਿਆਦਾ ਤੁਸੀਂ ਦੇਖੋ ਕਿ ਤੁਹਾਨੂੰ ਕੰਮ ਵੀ ਜ਼ਿਆਦਾ ਮਿਲ ਰਿਹਾ, ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਵੀ ਜ਼ਿਆਦਾ ਮਿਲ ਰਿਹਾ, ਲਿਵਿੰਗ ਕਾਸਟ ਵੀ ਘੱਟ ਹੋ ਰਹੀ ਹੈ, ਸਟੇਟ ਵੀ ਨੋਮੀਨੇਟ ਕਰ ਰਹੀ ਹੈ, ਯੂਨੀਵਰਸਿਟੀ ਵੀ ਤੁਹਾਡੀ ਪਲੇਸਮੈਂਟ 'ਚ ਹੈਲਪ ਕਰ ਰਹੀ ਹੈ ਔਰ ਸਟੇਟ ਵੀ ਤੁਹਾਡੀ ਪਲੇਸਮੈਂਟ 'ਚ ਹੈਲਪ ਕਰ ਰਹੀ ਹੈ।
ਹੂੰ
ਇੰਨੇ ਜ਼ਿਆਦਾ ਤੁਹਾਡੇ ਬੈਨੀਫਿਟ ਹੈ ਜਿਹੜੇ ਸਟੇ ਜਿਹੜੇ regional area 'ਚ ਪੜ੍ਹਨ ਦੇ। ਜੇ ਤੁਸੀਂ ਇੰਨੀ ਗੱਲਾਂ ਸੁਣਦੇ ਹੋ ਤੇ ਤੁਹਾਡੇ ਆਪ ਦੇ ਬੱਚੇ ਹੁੰਦੇ, ਤੁਸੀਂ ਵੀ ਸੋਚਦੇ ਹੋ ਕਿ ਇਹੋ ਜਿਹੀ ਜਗ੍ਹਾ ਭੇਜਿਆ ਜਾਏ। ਔਰ ਇਹ ਮੇਰੀ ਗਾਰੰਟੀ ਲੈ ਲਓ, ਕਿਉਂਕਿ ਮੈਂ ਇੰਨੇ ਸਾਲਾਂ 'ਚ ਸਾਰੀ ਸਟੇਟਸ ਦੇ ਵਿੱਚ, ਸਾਰੀ ਕੰਟਰੀਜ਼ ਦੇ ਵਿੱਚ ਘੁੰਮ ਚੁੱਕੀ ਹਾਂ।
ਹੂੰ
ਬੱਚਾ ਜਦ ਜਾਂਦਾ ਹੈ ਨਾ ਇਹੋ ਜਿਹੀ ਜਗ੍ਹਾ, ਬਹੁਤ ਖੁਸ਼ ਰਹਿੰਦਾ ਹੈ, ਕਿਉਂਕਿ ਉੱਥੇ ਜਿਹੜੇ ਆ ਇੱਕ ਆਪਣਾਪਨ ਮਿਲੇਗਾ।
ਬਿਲਕੁਲ।
ਮੰਨ ਲਓ ਬਾਹਰ ਖੇਲਣ ਗਿਆ ਸ਼ਾਮ ਨੂੰ ਤੇ ਉੱਥੇ ਚਾਰ ਫਰੈਂਡਸ ਬਣ ਜਾਣਗੇ, ਫਿਰ ਉਹੀ ਤੁਹਾਨੂੰ ਜੌਬ ਵਾਸਤੇ ਵੀ ਰੈਫਰੈਂਸ ਦਿੰਦੇ ਆ, ਉਹੀ ਤੁਹਾਡੇ ਜਿਹੜੇ ਆ ਆਪਣੇ ਬਡੀਜ਼ ਬਣ ਜਾਂਦੇ ਆ ਜਿਹੜੇ ਅੱਗੇ ਤੁਹਾਨੂੰ ਲਾਈਫ 'ਚ ਚਾਹੀਦੇ ਆ, ਕਿਉਂਕਿ ਤੁਸੀਂ ਵੀ ਆਪਣਾ ਕੰਟਰੀ ਛੱਡ ਕੇ ਗਏ ਹੋ, ਆਪਣੇ ਫਰੈਂਡ ਛੱਡ ਕੇ ਗਏ ਹੋ, ਆਪਣਾ ਮਤਲਬ ਪੇਰੈਂਟਸ ਨੂੰ ਛੱਡ ਕੇ ਗਏ ਹੋ, ਤੇ ਕੋਈ ਆਪਣਾਪਨ ਤੇ ਤੁਹਾਨੂੰ ਵੀ ਚਾਹੀਦਾ ਹੈ।
ਹੂੰ ਬਿਲਕੁਲ।
ਇਸ ਕਰਕੇ ਮੈਂ ਸਾਊਥ Australia ਨੂੰ ਜ਼ਿਆਦਾ ਪ੍ਰੈਫਰ ਕਰਦੀ ਹਾਂ ਹਰ ਸਟੂਡੈਂਟ ਵਾਸਤੇ।
ਜੀ ਬਿਲਕੁਲ। ਸੋ ਸਟੂਡੈਂਟਸ ਨੂੰ ਮੈਨੂੰ ਪੂਰੀ ਉਮੀਦ ਹੈ ਕਲੈਰਿਟੀ ਹੋ ਗਈ ਹੈ ਕਿ ਅਗਰ ਤੁਸੀਂ regional area ਜਾਂਦੇ ਹੋ, ਵੈਸਟਰਨ Australia, ਸਾਊਥ Australia, ਤਸਮਾਨੀਆ, ਕੀ ਕੀ ਤੁਹਾਨੂੰ ਉਸਦੇ ਅਲੱਗ ਮਿਲ ਸਕਦਾ ਹੈ। ਬਾਕੀ ਤੁਸੀਂ ਜ਼ਰੂਰ ਇੱਕ ਵਾਰੀ ਮੈਮ ਨਾਲ ਕੰਸਲਟ ਕਰੋ, ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਆਓ।
ਜਿਹੜਾ ਨੈਵੀਗੇਟਰਸ ਓਵਰਸੀਜ਼ ਆਫਿਸ ਹੈ, ਉੱਥੇ ਵਿਜ਼ਿਟ ਕਰੋ ਤਾਂ ਕਿ ਡਾਕੂਮੈਂਟਸ ਦੇਖ ਕੇ ਉਸ ਅਕੋਰਡਿੰਗਲੀ ਤੁਹਾਨੂੰ ਸਹੀ ਜਗ੍ਹਾ ਗਾਈਡ ਕੀਤੀ ਜਾ ਸਕੇ ਤੇ ਤੁਸੀਂ ਆਪਣੀ ਮੰਜ਼ਿਲ ਵੱਲ ਬਹੁਤ ਹੀ ਆਰਾਮਦਾਇਕ ਸਫ਼ਰ ਜੋ ਹੈ ਤੈਅ ਜ਼ਰੂਰ ਕਰ ਸਕੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹਾਂਗੇ, ਸਕਰੀਨ ਤੇ ਵੀ ਨੰਬਰ ਡਿਸਪਲੇ ਹੈ, ਇਸ ਉੱਪਰ ਵੀ ਤੁਸੀਂ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.